ਇਹ ਤੇ ਤੁਹਾਡੇ ਖਿਲਾਫ ਇੱਥੇ ਕੋਈ ਕੁੜੀ ਬੋਲਦੀ ਪਈ ਹੈ ਤੇ ਬਹੁਤ ਜ਼ਿਆਦਾ ਬੋਲਦੀ ਪਈ ਹੈ। ਬਾਕੀ ਜਿਹੜੇ ਬੰਦੇ ਖਿਲਾਫ ਖੜੇ ਹੋਏ ਨੇ ਇਸ ਟਾਈਮ ਤੇ ਮੇਰੇ ਉਸ ਬੰਦਿਆਂ ਨੂੰ ਪੁੱਛੋ ਚੰਗੇ ਤਰੀਕੇ ਨਾਲ ਤੁਹਾਨੂੰ ਪਤਾ ਹੋ ਉਸ ਬੰਦਿਆਂ ਦੀ ਪਛਾਣ। ਤੁਸੀਂ ਉਹਨਾਂ ਦੀ ਪਛਾਣ ਦੱਸਣ ਦੇ ਬਜਾਏ ਉਲਟਾ ਤੁਸੀਂ ਮੈਨੂੰ ਹੀ ਗਲਤ ਸਾਬਿਤ ਕਰਨ ਤੇ ਲੱਗੇ ਹੋ। ਉਹਨਾਂ ਦੇ ਚਿਹਰੇ ਤੁਸੀਂ ਪਛਾਣ ਸਕਦੇ ਹੋ। ਪਛਾਣੋ ਉਹ ਪਛਾਣਨ ਦੀ ਬਜਾਏ ਕੋਸ ਉਹਨਾਂ ਨੂੰ ਪੁਲਿਸ ਨੂੰ ਤੁਸੀਂ ਹੈਲਪ ਨਹੀਂ ਕਰ ਰਹੇ। ਉਲਟਾ ਮੈਨੂੰ ਹੀ ਗਲਤ ਠਹਿਰਾ ਰਹੇ ਹੋ। ਮੈਮ ਨਾਲ ਗੱਲ ਹੋਈ ਹੈ ਐਸਐਸਪੀ ਮੈਮ ਨਾਲ ਮੇਰੀ ਗੱਲ ਹੋਈ ਹੈ ਮੈਮ ਕਹਿੰਦੇ ਬੇਟਾ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਤੁਸੀਂ ਇਰਾਨ ਨਾਲ ਆਂਦੇ ਘਰੇ ਬੈਠੋ ਜੇ ਮੈਂ दारू ਪੀਤੀ ਹੁੰਦੀ ਤਾਂ ਮੈਂ ਉਸ ਟਾਈਮ ਸ਼ਾਮ ਨੂੰ ਉਸੇ ਵੇਲੇ ਰਿਪੋਰਟ ਲਿਖਣ ਵਾਸਤੇ ਗਈਆਂ ਜੀ ਤੇ ਉਸ ਟਾਈਮ ਦੇ ਵਿੱਚ ਜਿਹੜੀ ਰਿਪੋਰਟ ਲਿਖਣ ਗਈਆਂ ਇਹ ਐਸੇ ਹਿਸਾਬ ਦੇ ਕੋਲ ਮੈਂ ਦਾਗੂ ਦੇ ਹਾਲਤ ਦੇ ਵਿੱਚ ਰਿਪੋਰਟ ਲਿਖਣ ਗਈਆਂ ਸ਼ਾਮ ਨੂੰ 4 ਵਜੇ ਗੱਲ ਹੋਈ ਆ। ਕੂਰੀ ਤੁਹਾਡੇ ਕੋਲ 7-8 ਵਜੇ ਪਹੁੰਚ ਜਾਂਦੀ ਹੈ ਰੋਟ ਖਾਣ ਵਾਸਤੇ ਤੇ ਉਦੋਂ ਕਿ ਉਹਨੇ दारू ਪੀਤੀ ਹੋਈ ਸੀ ਤੁਹਾਨੂੰ ਲੱਗਿਆ। ਪੈਨੇ ਪਾਲ ਨੂੰ ਤੁਸੀਂ ਇੱਕ ਕੁਐਸਚਨ ਕਰਨਾ ਸੀਗਾ ਕਿ ਜਿਹੜੀ ਤੁਹਾਡੀ ਪਾਰਟੀ ਆਈ ਸੀ ਉਹਦੇ ਵਿੱਚ ਉਹ ਮੁੰਡੇ ਸੀ ਉਹਦੇ ਵਿੱਚ ਜਿਹੜਾ ਅਦੁੱਲਾ ਦੁੱਲਨ ਸੀ ਤੁਸੀਂ ਆਬਵੀਅਸਲੀ ਉਹਨਾਂ ਨੂੰ ਜਾਣਦੇ ਹੋਵੋਗੇ। ਵੈਸੇ ਤਾਂ दारू ਪੀਤੀ ਨਹੀਂ ਹੋਈ ਸੀ ਜਾਂ ਕੁਝ ਵੀ। ਚਲੋ ਠੀਕ ਹੈ ਮੈਂ दारू ਪੀਤੀ ਵੀ ਹੁੰਦੀ ਤੇ ਜਿਹੜੀ ਚੀਜ਼ ਸਾਹਮਣੇ ਆਈ ਹੋਈ ਆ, ਸਾਹ ਦੇ ਸਾਹਮਣੇ ਆਈ ਹੋਈ ਆ। ਉਹਨੇ ਮੇਰੇ ਨਾਲ ਬਦਸਲੂਕੀ ਕੀਤੀ ਕਿ ਨਹੀਂ ਕੀਤੀ? ਮੈਂ ਆਪਣੀ ਡਿਸਰੈਸਪੈਕਟ ਕਰਕੇ ਕੇਸ ਕੀਤਾ ਜਾਂ ਮੇਰਾ ਕੋਈ ਇਨ੍ਹਾਂ ਦੇ ਕਿ ਇਹਨਾਂ ਕੋਈ ਬਹਿਸ ਨਹੀਂ ਹੈਗੀ ਮੇਰੀ ਇਹ ਬਹਿਸ ਹੈ ਕਿ ਜਦੋਂ ਤੁਸੀਂ ਲੈ ਕੇ ਜਾਨੇ ਹੋ ਫਿਰ ਤੁਸੀਂ ਸਿਕਿਉਰਿਟੀ ਵੀ ਦਿਆ ਕਰੋ ਉਹਨਾਂ ਕੋਲੋਂ ਮੇਰੇਆ ਇਹ ਸਵਾਲ ਪੁੱਛਿਓ ਜਿਹੜਾ ਪ੍ਰੈਕਟੀਕਲੀ ਉਹਨਾਂ ਨੇ ਮੇਰੇ ਗਲਾਸ ਮਾਰਿਆ ਆ ਉਹ ਸਹੀ ਸੀ ਗਲਤ ਸੀ ਹੈ ਓਕੇ ਰੋਲ ਕਰੀਏ ਹਾਂਜੀ ਹਾਂਜੀ ਦੋ ਮਿੰਟ ਹੋਲਡ ਰੱਖੋ ਮੈਡਮ ਕੀ ਅਪਡੇਟ ਹਮੋਂ ਕਰਦਾ ਜਿਹੜਾ ਤੁਸੀਂ ਹੁੰਦੇ ਹੋ ਦੂਸਰਾ ਪ੍ਰੋਪੀ ਪ੍ਰੈਸਮਨ ਕਰਕੇ ਗਿਆ ਉਹ ਤੁਹਾਡੇ ਕਾਲੇਸ਼ਨ ਲਈ ਹਾਂਜੀ ਉਹ ਮੈਨੂੰ ਆਪ ਨਹੀਂ ਸਮਝ ਆਇਆ ਮੈਨੂੰ ਫੋਨ ਆਂਦਾ ਵੇ ਇੱਕ ਤੇ ਹੁਣ ਮੈਨੂੰ ਇਹ ਨਹੀਂ ਵਿੱਚ ਸਮਝ ਆ ਰਹੀ رپورਟਰ ਫੋਨ ਕਰ ਰਿਹਾ ਹੈ ਕਿ ਪੁਲਿਸ ਫੋਨ ਕਰ ਰਹੀ ਆ ਤੇ ਮੈਂ ਉਹਨਾਂ ਨੂੰ ਅੱਗੋਂ ਪੁੱਛੇ ਕਹਿੰਦੇ ਸੀ رپورਟਰ ਬੋਲ ਰਿਹਾ ਤੇ ਤੁਹਾਡੇ ਖਿਲਾਫ ਇੱਥੇ ਕੋਈ ਕੁੜੀ ਬੋਲਦੀ ਪਈ ਆ ਤੇ ਬਹੁਤ ਜ਼ਿਆਦਾ ਬੋਲਦੀ ਪਈ ਆ ਤੇ ਮੈਨੂੰ ਇੱਕਦਮ ਲੱਗਿਆ ਮੈਂ ਤੇ ਕੌਣ ਹੋ ਸਕਦੀ ਐ ਮੈਂ ਬੋਲਣ ਵਾਲੀ ਹੈ ਨਾ ਮੈਂ ਤਾਂ ਉਹਨਾਂ ਦੇ ਹੱਕ ਦੀ ਗੱਲ ਕੀਤੀ ਇੱਕ ਤਾਂ ਹੈ ਨਾ ਤੇ ਉਹਨਾਂ ਨਾਲ ਵੀ ਇਹ ਚੀਜ਼ਾਂ ਹੋਈਆਂ ਹੋਗੀਆਂ ਬਾਕੀ ਜਿਹੜੇ ਬੰਦੇ ਖਿਲਾਫ ਖੜੇ ਹੋਏ ਨੇ ਇਸ ਟਾਈਮ ਤੇ ਮੇਰੇ ਉਸ ਬੰਦਿਆਂ ਨੂੰ ਪੁੱਛੋ ਚੰਗੀ ਤਰੀਕੇ ਨਾਲ ਤੁਹਾਨੂੰ ਪਤਾ ਹੋ ਉਸ ਬੰਦ ਤੁਸੀਂ ਉਹਨਾਂ ਦੀ ਪਛਾਣ ਦੱਸਣ ਦੇ ਬਜਾਏ ਉਲਟਾ ਤੁਸੀਂ ਮੈਨੂੰ ਹੀ ਗਲਤ ਸਾਬਿਤ ਕਰਨ ਤੇ ਲੱਗੇ ਹੋਇਓ ਮੈਂ ਇਹ ਨਹੀਂ ਕਹਿੰਦੀ ਕਿ ਬਹੁਤ ਸੱਚੀ ਸਵਿੱਤਰੀ ਹਾਂ ਮੈਂ ਠੀਕ ਹੈ ਪਰ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਹੀ ਮਤਲਬ ਉਹਨਾਂ ਦੇ ਚਿਹਰੇ ਤੁਸੀਂ ਪਛਾਣ ਸਕਦੇ ਹੋ ਪਛਾਣੋ ਉਹ ਪਛਾਣਨ ਦੀ ਬਜਾਏ ਕੁਝ ਉਹਨਾਂ ਨੂੰ ਪੁਲਿਸ ਨੂੰ ਤੁਸੀਂ ਹੈਲਪ ਨਹੀਂ ਕਰ ਰਹੇ ਉਲਟਾ ਮੈਨੂੰ ਹੀ ਗਲਤ ਠਹਿਰਾ ਰਹੇ ਹੋ ਮੈਂ ਇਹ ਜਿਹੜੀ ਚੀਜ਼ ਫੇਸਬੁਕ ਤੇ ਦੇਖੀ ਮੈਂ ਰਸਤੇ 'ਚ ਮੋੜਾਈਆਂ ਮੈਨੂੰ ਫਿਰ ਜਦੋਂ ਮੈਮ ਨਾਲ ਗੱਲ ਹੋਈ ਆ ਐਸਐਸਪੀ ਮੈਮ ਨਾਲ ਮੇਰੀ ਗੱਲ ਹੋਈ ਆ ਮੈਮ ਕਹਿੰਦੇ ਬੇਟਾ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਤੁਸੀਂ ਹਰਾਨ ਨਾਲ ਆਪਦੇ ਘਰੇ ਬੈਠੋ ਠੀਕ ਆ ਜਿੰਨੇ ਵੀ ਆਣਾ ਮਾ ਜੋ ਵੀ ਸੰਬੰਧ ਭਾਂਕੇ ਤੁਹਾਡੇ ਘਰੇ ਆ ਜਾਣੇ ਆ ਪਰਚੇ ਦੇ ਠੀਕ ਹੈ ਤੇ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਆ ਜਦੋਂ ਕਾਰਵਾਈ ਹੋਏਗੀ ਬੰਦੇ ਆਪਾਂ ਪੜਾਂਗੇ ਤੁਹਾਨੂੰ ਪਛਾਣਨ ਲਈ ਬੁਲਾਇਆ ਜਾਏਗਾ ਮੈਡਮ ਅਲਿਗੇਸ਼ਨ ਤੁਹਾਡੇ ਤੇ ਲੱਗੀ ਕਿ दारू ਪੀ ਕੇ ਤੁਸੀਂ ਸਟੇਜ ਤੇ ਚੜੇ ਉਹਨਾਂ ਨੇ ਇਹ ਅਲਿਗੇਸ਼ਨ ਲਾਇਏ ਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਤੁਸੀਂ ਠੀਕ ਹੈ ਓਕੇ ਜੇ ਮੈਂ दारू ਪੀਤੀ ਹੁੰਦੀ ਤਾਂ ਮੈਂ ਉਸ ਟਾਈਮ ਸ਼ਾਮ ਨੂੰ ਉਸੇ ਵੇਲੇ ਰਿਪੋਰਟ ਲਿਖਣ ਵਾਸਤੇ ਗਈਆਂ ਜੀ ਤੇ ਉਸ ਟਾਈਮ ਦੇ ਵਿੱਚ ਜਦੋਂ ਰਿਪੋਰਟ ਲਿਖਣ ਗਈਆਂ ਐਐਸਆਈ ਸਾਹਿਬ ਦੇ ਕੋਲ ਮੈਂ दारू ਦੇ ਹਾਲਤ ਦੇ ਵਿੱਚ ਰਿਪੋਰਟ ਲਿਖਣ ਗਈਆਂ ਸ਼ਾਮ ਨੂੰ ਜਦੋਂ ਗਈਆਂ ਉਹਨਾਂ ਨੂੰ ਪੁੱਛਣਾ ਸੀ ਕਿ ਜਦੋਂ ਮੈਂ ਕੁੜੀ ਦੇ ਨਾਲ ਇਹ ਚੀਜ਼ ਹੁੰਦੀ ਆ ਉਸ ਤੋਂ ਬਾਅਦ ਕੁੜੀ ਤੁਹਾਡੇ ਕੋਲ ਥਾਣੇ ਆਂਦੀ ਆ ਉਸੇ ਦਿਨ ਹੀ ਆਂਦੀ ਨਾ ਕਿ ਅਗਲੇ ਦਿਨ ਸ਼ਾਮ ਨੂੰ 4 ਵਜੇ ਗੱਲ ਹੋਈ ਆ ਕੁੜੀ ਤੁਹਾਡੇ ਕੋਲ 7-8 ਵਜੇ ਪਹੁੰਚ ਜਾਂਦੀ ਆ ਰਿਪੋਰਟ ਲਖਣ ਵਾਸਤੇ ਤੇ ਉਦੋਂ ਕਿ ਉਹਨੇ ਦਾਰੂ ਪੀਤੀ ਹੋਈ ਸੀ ਤੁਹਾਨੂੰ ਲੱਗਿਆ ਇਹ ਗੱਲ ਤੁਸੀਂ ASI ਸਾਹਿਬ ਕੋਲ ਪੁੱਛ ਸਕਦੇ ਹੋ ਕਿ ਮੈਂ ਦਾਰੂ ਪੀਤੀ ਸੀ ਬਾਕੀ ਉਹ ਕਹਿੰਦੇ ਤੁਹਾਡੀ ਪਰਫਾਰਮੈਂਸ ਵੀ ਖਤਮ ਹੋ ਚੁੱਕੀ ਸੀ ਤੁਸੀਂ ਸ਼ਰਾਬ ਦੇ ਨਸ਼ੇ ਦੇ ਵਿੱਚ ਇਸ ਸਟੇਜ ਤੇ ਆਏ ਤੇ ਤੁਸੀਂ ਗਾਲ੍ਹਾਂ ਕੱਢਣ ਲੱਗ ਕੇ ਬੁਲਾਤੀਆਂ ਨੂੰ ਇਹ ਐਦਾਂ ਐਦਾਂ ਕਿੱਦਾਂ ਹੋ ਸਕਦਾ ਯਾਰ ਕਿ ਪ੍ਰੋ ਖਤਮ ਹੋ ਗਿਆ ਸਾਰਾ ਕੁਝ ਤੇ ਫਿਰ ਵੀ ਮੈਂ ਆ ਕੇ ਮਤਲਬ ਬੋਲਣ ਲੱਗ ਗਿਆ ਕਿਸੇ ਨੂੰ ਕਿੱਦਾਂ ਹੋ ਸਕਦਾ ਹੈ ਯਾਰ ਅੱਛਾ ਹੁਣ ਮਾਮਲਾ ਦਰਜ ਹੋਇਆ ਤੁਹਾਨੂੰ ਕੋਈ ਪ੍ਰੈਸ਼ਰਾਈਜ਼ ਤਾਂ ਨਹੀਂ ਕੀਤਾ ਜਾ ਰਿਹਾ ਕੋਈ ਧਮਕੀ ਭਰਿਆ ਫੋਨ ਜਾਂ ਕੋਈ ਅੱਦਾਂ ਦੀ ਗੱਲ ਮੈਨੂੰ ਧਮਕੀ ਭਰਿਆ ਫੋਨ ਤਾਂ ਕੋਈ ਨਹੀਂ ਆਇਆ ਜੀ ਮੈਨੂੰ ਲੱਗ ਰਿਹਾ ਹੈ ਕਿ ਇਹਨਾਂ ਨੇ ਜਿਹੜੇ ਆਪਦੇ ਚਿਹਰੇ ਜਿਹੜੇ ਨਹੀਂ ਪਹਿਚਾਨ ਰਹੇ ਇਹ ਲੋਗ ਜਬਕਿ ਬੈਣੀਪਾਲ ਜਿਹੜਾ ਹੋਇਆ ਵਾ ਜਿਹੜੇ ਲਾਡੀ ਵਗੈਰਾ ਜਿੰਨੇ ਵੀ ਸੋਡੀ ਵਗੈਰਾ ਮੇਰੇ ਖਿਲਾਫ ਉੱਥੇ ਕੁਐਸਚਨ ਕਰ ਰਹੇ ਨੇ ਬੈਣੀਪਾਲ ਦਾ ਡੀਜੇ ਸੀਗਾ ਉਹ ਵੀ ਤੁਸੀਂ ਉਹ ਉੱਥੇ ਸੀਗਾ ਬੰਦਾ ਹਾਂ ਜੀ ਠੀਕ ਹੈ ਨਾ ਤੇ ਉਹ ਬੈਣੀ ਪਾ ਲੂ ਤੁਸੀਂ ਇੱਕ ਕੁਐਸਚਨ ਕਰਨਾ ਸੀਗਾ ਕਿ ਜਿਹੜੀ ਤੁਹਾਡੀ ਪਾਰਟੀ ਆਈ ਸੀ ਉਹਦੇ ਵਿੱਚ ਉਹ ਮੁੰਡੇ ਸੀ ਉਹਦੇ ਵਿੱਚ ਜਿਹੜਾ ਦੁਲ੍ਹਾ ਦੁਲਹਨ ਸੀ ਤੁਸੀਂ ਆਬਵੀਅਸਲੀ ਉਹਨਾਂ ਨੂੰ ਜਾਣਦੇ ਹੋਵੋਗੇ ਤੁਸੀਂ ਪੁਲਿਸ ਦੀ ਇਹ ਹੈਲਪ ਕਿਉਂ ਨਹੀਂ ਕਰ ਰਹੇ ਬਾਕੀ ਤਾਂ ਸਾਰਿਆਂ ਨੇ ਵੀਡੀਓ ਦੇਖੀ ਹੈ ਚਲੋ ਮੈਂ ਵੈਸੇ ਤਾਂ दारू ਪੀਤੀ ਨਹੀਂ ਹੋਈ ਸੀ ਜਾਂ ਕੋਸ਼ਿਸ਼ ਵੀ ਚਲੋ ਠੀਕ ਹੈ ਮੈਂ दारू ਪੀਤੀ ਵੀ ਹੁੰਦੀ ਤੇ ਜਿਹੜੀ ਚੀਜ਼ ਸਾਹਮਣੇ ਆਈ ਹੋਈ ਆ ਸਾਹ ਦੇ ਸਾਹਮਣੇ ਆਈ ਹੋਈ ਆ ਉਹਨੇ ਮੇਰੇ ਨਾਲ ਬਦਸਲੂਕੀ ਕੀਤੀ ਕਿ ਨਹੀਂ ਕੀਤੀ ਉਸ ਤੋਂ ਬਾਅਦ ਉਹਨੇ ਮੇਰੇ ਗਲਾਸ ਹਵਾ ਲਿਆ ਤੇ ਤੂੰ ਜਾਜਾ ਮੈਂ ਆਪਣੀ ਡਿਸਰੈਸਪੈਕਟ ਕਰਕੇ ਕੇਸ ਕੀਤਾ ਹੈ ਮੇਰਾ ਕੋਈ ਇਨਾਂ ਦੇ ਨਾਲ ਆਰਗੇਨਾਈਜ਼ਰ ਨਾਲ ਕੇ ਨਾਲ ਕੋਈ ਬਹਿਸ ਨਹੀਂ ਹੈਗੀ ਮੇਰੀ ਇਹ ਬਹਿਸ ਹੈ ਕਿ ਜਦੋਂ ਤੁਸੀਂ ਲੈ ਕੇ ਜਾਨੇ ਹੋ ਫਿਰ ਤੁਸੀਂ ਸਿਕਿਉਰਿਟੀ ਵੀ ਦਿਆ ਕਰੋ ਹੁਣ ਉਹ ਕੁੜੀ ਬੋਲਦੀ ਪਈ ਹੈ ਅਲੀਸ਼ਾ ਉਹ ਦੋ ਤਿੰਨ ਦਿਨ ਪਹਿਲਾਂ ਇਹ ਜਿਹੜੀ ਕੁੜੀ ਹੁਣ ਮੇਰੇ ਖਿਲਾਫ ਹੋਈ ਹੈ ਦੋ ਤਿੰਨ ਦਿਨ ਚੋਂ ਬਦਲ ਗਈ ਆ ਉਹਦੀ ਰਿਕਾਰਡਿੰਗ ਸੁਣਾਨੀ ਆ ਮੈਂ ਨਾ ਬਹੁਤ ਡਿਪਰੈਸਡ ਹੋ ਗਈ ਸੀਗੀ ਕਿ ਲਾਤੀ ਕਿ ਜਿਹੜੀ ਕਿ ਅੱਜ ਵੀਡੀਓ ਬੈਣੀਪਾਲਾ ਪੰਜਾਬ ਦੇ ਜੇ ਕੁੜੇ ਦਾ ਪ੍ਰਧਾਨ ਜੋ ਇੱਥੇ ਸੀਗੇ ਆਰਟਿਸਟ ਕਲਾਕਾਰ ਲੜਕੀਆਂ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ ਸਮਾਜ ਦਾ ਪੁਲਿਸ ਸਟੇਸ਼ਨ ਤੇ ਆ ਕੇ ਆ ਕੇ ਹਾਂਜੀ ਤੇ ਉਹ ਕਹਿੰਦੇ ਕਿ ਤੁਸੀਂ ਗਲਤ ਹੋ ਇਨਸਾਫ ਦੀ ਮੰਗ ਕਰ ਰਹੇ ਹੋ ਉਹਨੂੰ ਅੱਛਾ ਮੈਂ ਗਲਤਾਂ ਤੇ ਉਹਦੇ ਵਿੱਚ ਉਹਨਾਂ ਨੂੰ ਇਨਸਾਫ ਕੀ ਚਾਹੀਦਾ ਹੈ ਉਹਨਾਂ ਨੇ ਇਹ ਮੰਗ ਰੱਖੀ ਕਿ ਸਮਨ ਇਨਸਾਫ ਹੋਵੇ ਇਹ ਲੜਕੀ ਗਲਤ ਕਿਹਦੇ ਬਦਨਾਮੀ ਸਾਰੇ ਗਰੁੱਪਾਂ ਦੀ ਹੋ ਰਹੀ ਹੈ ਅੱਛਾ ਅੱਛਾ ਬਦਨਾਮੀ ਹੋ ਰਹੀ ਹੈ ਤੇ ਮਤਲਬ ਜਿਹੜੀ ਵੀਡੀਓ ਦੇਖੀ ਗਈ ਹੈ ਜਿਹੜਾ ਉਹਨੇ ਮੇਰੇ ਗਲਾਸ ਮਾਰਿਆ ਵਾ ਪ੍ਰੈਕਟੀਕਲੀ ਉਹ ਸਹੀ ਸੀਗਾ ਉਹਨਾਂ ਕੋਲੋਂ ਮੇਰੇ ਆਇਆ ਇਹ ਸਵਾਲ ਪੁੱਛਿਓ ਜਿਹੜਾ ਪ੍ਰੈਕਟੀਕਲੀ ਉਹਨਾਂ ਨੇ ਮੇਰੇ ਗਲਾਸ ਮਾਰਿਆ ਆ ਉਹ ਸਹੀ ਸੀ ਗਲਤ ਸੀ ਤੁਸੀਂ ਕੋਈ ਤੁਸੀਂ ਇਹ ਸਵਾਲ ਉਹਨਾਂ ਨੂੰ ਇੱਕ ਵਾਰੀ ਕਰਿਓ ਤੁਸੀਂ ਕੋਈ ਦਿਖਾਣ ਲੱਗ ਗਈ ਸੀ ਤੇ ਮੈਂ ਦਿਖਾਣ ਲੱਗੀ ਸੀ ਜਿਹੜੀ ਕੁੜੀ ਅੱਜ ਤੁਸੀਂ ਇਹ ਉਹਨਾਂ ਦੀ ਜਾਣ ਪਛਾਣ ਅੱਛਾ ਠੀਕ ਹੈ ਤੁਸੀਂ ਬੈਣੀਪਾਲ ਨੂੰ ਇੱਕ ਕੁਐਸਚਨ ਹੋਰ ਕਰਨਾ ਵਾ ਨੈਕਸਟ ਟਾਈਮ ਤੇ ਕਿ ਭਾਈ ਤੁਸੀਂ ਤੁਸੀਂ ਤਾਂ ਬੰਦੇ ਨੂੰ ਜਾਣਦੇ ਹੋ ਜਿਹਦਾ ਵਿਆਹ ਸੀ ਤੁਸੀਂ ਇੱਕ ਵਾਰੀ ਦੱਸੋ ਤਾਂ ਸਹੀ ਸਹੀ ਗਲਤ ਆਉਂ ਆਪੇ ਦੱਸ ਦੇਣਗੇ ਠੀਕ ਹੈ ਨਾ ਜੇ ਡ੍ਰਿੰਕ ਮੈਂ ਕੀਤੀ ਵੀ ਹੋਊਗੀ ਨਹੀਂ ਵੀ ਕੀਤੀ ਹੋਊਗੀ ਅਗਲਾ ਨੇ ਮੇਰੇ ਗਲਾਸ ਤਾਂ ਮਾਰਿਆ ਹੀ ਆ ਨਾ ਠੀਕ ਆ ਨਾ ਇਹ ਤਾਂ ਕੋਈ ਇਲਜ਼ਾਮ ਨਹੀਂ ਬਣਦਾ ਹੈਗਾ ਵੈਸੇ ਤਾਂ ਹਾਂਜੀ ਸਮਾਗਮ ਜਿਨ੍ਹਾਂ ਦਾ ਸਮਾਗਮ ਸੀਗਾ ਜਿਨ੍ਹਾਂ ਨੇ ਤੁਹਾਡੇ ਨਾਲ ਬਦਮਾਹੀ ਕੀਤੀ ਉਹਨਾਂ ਦਾ ਪਤਾ ਹੈ ਅੱਜ ਜਿਹੜੇ ਉਹ ਗਰੁੱਪ ਵਾਲੇ ਸੀ ਕਿ ਉਹਨਾਂ ਨੇ ਕਿਹਾ ਵੀ ਤੁਸੀਂ ਕੋਈ ਸ਼ਿਕਾਇਤ ਦਉਗੇ ਤੁਹਾਡੇ ਨਾਲ ਜਿਸ ਦਾ ਵਾਅ ਤੁਹਾਡੇ ਖਿਲਾਫ ਕਰਦੇ ਰਹਿਣੇ ਤੁਸੀਂ ਵੀ ਤਾਂ ਨਹੀਂ ਕੋਈ ਸ਼ਿਕਾਇਤ ਕਰਾਂਗੇ ਤੁਹਾਡੀ ਉਹਨਾਂ ਮੈਂ ਬਾਹਰ ਕਾਉਂਗੀ ਮੈਂ ਤਾਂ ਇੱਕ ਗੱਲ ਉਹਨਾਂ ਨੂੰ ਕਹਾਂਗੀ ਕਿ ਭਾਈ ਤੁਹਾਡੀ ਕੁੜੀ ਦੇ ਨਾਲ ਇਹ ਚੀਜ਼ ਹੋਈ ਆ ਤੇ ਉਸ ਕੁੜੀ ਬਾਰੇ ਮੈਂ ਇੱਕ ਲਫ਼ਜ਼ ਕਹਿਣਾ ਚਾਹੂੰਗੀ ਕਿ ਸ਼ਰਮਕਾਰ ਥੋੜੀ ਜੀ ਇਕੱਲੀ ਮੇਰੇ ਵਾਸਤੇ ਨਹੀਂ ਮੈਂ ਸਟੈਂਡ ਲਿਆ ਹੋਇਆ ਇਹ ਨੈਕਸਟ ਆਉਣ ਵਾਲੀਆਂ ਚੀਜ਼ਾਂ ਵਾਸਤੇ ਵੀ ਮੈਂ ਸਟੈਂਡ ਲੈ ਰਹੀ ਆ ਤੇ ਤੁਸੀਂ ਆਪਣੇ ਆਪ ਨੂੰ ਪ੍ਰਧਾਨ ਕਹਿ ਰਹੇ ਹੋ ਪ੍ਰਧਾਨ ਕਾਹਦੇ ਪ੍ਰਧਾਨ ਹੋ ਜੀ ਤੁਸੀਂ ਇਨਸਾਫ ਨਹੀਂ ਦਿਵਾ ਸਕਦੇ ਤੁਸੀਂ ਉਹਨਾਂ ਦਾ ਇਹ ਦਾਵਾ ਰੱਬ ਕਰਦੇ ਹੋ ਕਿ ਤੁਸੀਂ ਸਮਾਗਮ ਵਾਲੇ ਦਿਨ ਸ਼ਰਾਬ ਨਹੀਂ ਪੀਤੀ ਜੀ ਨਹੀਂ ਪੀਤੀ ਹੋਈ ਸੀ ਮੈਂ ਸ਼ਰਾਬ ਔਰ ਉਸੇ ਦਿਨ ਮੈਂ ਐਸਾ ਐਸਆਈ ਸਾਹਿਬ ਕੋਲ ਰਿਪੋਰਟ ਲਿਖਾਣ ਜਾਨੀਆ ਸ਼ਰਾਬ ਦੇ ਹਾਲਤ ਦੇ ਵਿੱਚ ਕਿਹੜਾ ਬੰਦਾ ਰਿਪੋਰਟ ਲਿਖਾਣ ਜਾਂਦਾ ਹੈ ਜੀ ਤੁਸੀਂ ਜੋ ਆਡੀਓ ਸੁਣਾਣ ਲੱਗੇ ਕੋਈ ਮੈਂ ਆਡੀਓ ਉਸੇ ਕੁੜੀ ਦੀ ਜਿਹੜੀ ਮੇਰੇ ਖਿਲਾਫ ਬੋਲਦੀ ਪਈ ਆ ਉਸੇ ਕੁੜੀ ਦੀ ਕਹਿੰਦੀ ਆ ਕਿ ਬੇਟਾ ਬਚ ਕੇ ਰਹਿ ਤੈਨੂੰ ਕੁੜੀਆਂ ਦੀ ਤੈਨੂੰ ਲੋਕਾਂ ਤੂੰ ਨਾ ਲੋਕਾਂ ਦੀ ਨਜ਼ਰਾਂ ਚ ਆਈ ਹੋਈਆਂ ਦੇਖੋ ਜੀ ਮੈਂ ਕਿ ਉੱਥੇ ਸਾਹਮਣੇ ਬੈਂਕ ਦੇ ਕੋਲ ਕਰ ਜਦੋਂ ਨਾਲੇ ਇਹਨਾਂ ਨੇ ਵੀ ਏ ਜੀ ਲਈ ਜੀ ਉਹਦਾ ਨਾਮ ਸੀਗਾ ਅਲੀਸ਼ਾ ਇੱਕ ਅਦੋਤੀ ਆਡੀਓ ਹੈ ਜੀ ਤੁਹਾਨੂੰ ਜਿਹੜੀ ਅਲੀਸ਼ਾ ਬਾਹਰ ਦੇ ਪੇਸੋ ਤੇ ਠੀਕ ਹੈ ਅਲੀਸ਼ਾ ਦੀ ਮੈਂ ਸੇਵ ਕੀਤਾ ਹੋਇਆ ਇਹ ਜਿਹੜੇ ਉਹ ਅਸੋਸੀਏਸ਼ਨ ਦੇ ਪ੍ਰਧਾਨ ਇਹ ਕੋ ਨੇ ਪ੍ਰਧਾਨ ਪਰਦੂਨ ਕੁਝ ਨਹੀਂ ਆਪ ਹੀ ਪ੍ਰਧਾਨ ਬਣੇ ਹੋਏ ਨੇ ਕਿਹਨਾਂ ਨੇ ਬਣਾਇਆ ਇਹਨਾਂ ਨੂੰ ਪ੍ਰਧਾਨ ਆਡੀਓ ਸੁਣਾਉਣਾ ਇਹ ਇਹ ਦੋ ਤਿੰਨ ਦਿਨ ਮੈਂ ਮੇਰੀ ਤਬੀਅਤ ਬਹੁਤ ਖਰਾਬ ਸੀਗੀ ਮੈਨੂੰ ਜਦੋਂ ਫਰੈਂਡ DJ ਵਾਲਾ ਫੋਨ ਕਰ ਕਰਕੇ ਕਹਿ ਰਿਹਾ ਕਿ ਤੂੰ ਸਟੇਜ ਤੇ ਆ ਨਹੀਂ ਤਾਂ ਸਾਡੀ ਪੇਮੈਂਟ ਮਾਰ ਜਾਣੀ ਆ ਇਹ ਹੁਣ ਚਲੋ ਮੈਂ ਵੀ ਮੁੱਦਾ ਛੇੜ ਦੇਣੀ ਆ ਜੇ ਇਹਨਾਂ ਨੇ ਛੇੜਿਆ ਨਾ ਹੁਣ ਕੁਝ ਗੱਲਾਂ ਇੱਕ ਆਡੀਓ ਸੁਣਾਉਂਦਾ ਕੁਮਾਲ ਹੋ ਗਈ ਅੱਛਾ ਡਿਪਰੈਸ਼ਨ ਚਾਹੀਏ ਜਿਸ ਵਰਗੇ ਹੈ ਕੋਈ ਤਾਂ ਮਾਈਗਰੇਨ ਦੀ ਪ੍ਰੋਬਲਮ ਹੈ ਨਾ ਡਿਪਰੈਸ਼ਨ ਤੇ ਪਤਾ ਲੇ ਸਿਕਾਓ ਕਿ ਧਿਆਨ ਰੱਖਾ ਬੁੱਤਪੜਾ ਵੈਸੇ ਤੂੰ ਬਹੁਤ ਨਜ਼ਰ ਆਚਾ ਲੋਕਾਂ ਦੀ ਆ ਇਹ ਉਹ ਕੁੜੀ ਮੈਨੂੰ ਦੁਆਵਾਂ ਦੇ ਰਹੀ ਐ ਕੀ ਕਹਿ ਰਹੀ ਕੁਝ ਸ਼ਬਦ ਤੁਸੀਂ ਕੋਈ ਕਹਿ ਰਿਹਾ ਉਹ ਕਹਿ ਰਹੀ ਐ ਪੁੱਤ ਤੂੰ ਆ ਬਸ ਤੁਸੀਂ ਕੁਝ ਬੋਲ ਦੋ ਮਾਲੂਗੀ ਅੱਛਾ ਡਿਪਰੈਸ਼ਨ ਤੇ ਇਹ ਚੀਜ਼ ਲੰਬੀ ਐ ਤੂੰ ਇਹ ਤਾਂ ਮਾਈਗਰੇਨ ਦੀ ਪ੍ਰੋਬਲਮ ਐ ਨਾ ਡਿਪਰੈਸ਼ਨ ਦੀ ਨਹੀਂ ਐ ਇਸ ਕੋਈ ਪਤਾ ਨਹੀਂ ਸੀਗਾ ਓਕੇ ਧਿਆਨ ਰੱਖ ਬੁੱਤਪੜਾ ਵੈਸੇ ਤੂੰ ਬਹੁਤ ਨਜ਼ਰਾਂ ਚੰਗਾ ਲੁੱਕਾ ਦੀਆਂ ਠੀਕ ਐ ਕੀ ਕਹਿ ਰਹੀ ਕੁਝ ਸ਼ਬਦ ਤੁਸੀਂ ਬੋਲ ਉਹ ਇਹ ਗੱਲ ਕਹਿ ਰਹੇ ਨੇ ਮੈਂ ਮੈਨੂੰ ਜਦੋਂ ਫਰੈਂਡ ਰਿਜ਼ੇ ਵਾਲੇ ਨੇ ਬਹੁਤ ਹੱਦ ਤੱਕ ਪਰੇਸ਼ਾਨ ਕਰਤਾ ਸੀ ਕਿ ਸਾਡੀ ਨਾ ਪੇਮੈਂਟ ਹੁਣ ਮੈਂ ਸਿੱਧਾ ਫਰੈਂਡ ਡਿਜ਼ਾਈਨਰ ਨੂੰ ਪੁੱਦਰ ਦਾ ਹੀ ਨਾਮ ਲਵਾਂਗੀ ਠੀਕ ਹੈ ਪਹਿਲਾਂ ਤਾਂ ਮੈਂ ਪਰਹੇਜ਼ ਕਰ ਰਹੀ ਸੀ ਹੁਣ ਇਹ ਮੇਰੀ ਵੈਸਟਰਨ ਸ਼ੋਜ਼ ਗਿਆ ਫੋਟੋਆਂ ਪਾ ਰਹੇ ਨੇ ਕਿ ਮੈਂ ਇੱਕ ਦੀ ਸੱਚੀ ਸਵਿਤਰੀ ਨਹੀਂ ਹੈਗੀ ਹਾਂ ਮੈਂ ਵੈਸਟਰਨ ਸ਼ੋਅ ਤਾਂ ਕੰਮ ਸ਼ੁਰੂ ਕੀਤਾ ਸੀ ਮੈਂ ਇੰਟਰਵਿਊ ਦੇ ਵਿੱਚ ਕਿਸੇ ਨਾ ਕਿਸੇ ਦੇ ਨਾਲ ਮੇਰੀ ਉਹ ਇੰਟਰਵਿਊ ਜ਼ਰੂਰ ਹੋਈ ਹੈ ਤੁਹਾਡੇ ਵਿੱਚੋਂ ਜਿੱਥੇ ਮੈਂ ਕਿਹਾ ਸੀਗਾ ਕਿ ਮੈਂ ਵੈਸਟਰਨ ਕੰਮ ਕਰਦੀ ਸੀ ਪਹਿਲਾਂ ਤੇ ਹਰ ਡਰੈਸ ਦਾ ਹਰ ਮਾਡਲ ਦਾ ਜਿਵੇਂ ਵੈਸਟਰਨ ਸ਼ੋਅ ਚ ਕੱਪੜੇ ਛੋਟੇ ਪਾਣੇ ਪੈਂਦੇ ਆ ਤੇ ਕਲਚਰ ਚ ਪੂਰੇ ਪਾਣੇ ਪੈਂਦੇ ਤੇ ਕਲਚਰ ਚ ਮੈਂ ਪੂਰੇ ਰਾਈਟ ਨਾ ਫਰੈਂਡ ਡਿਜ਼ਾਈਨ ਕੋਸਰ ਦੀ ਗੱਲ ਕਰਦੂ ਫਰੈਂਡ ਡਿਜ਼ਾਈਨ ਪદ્ધਤੀ ਹੋਈ ਹੈ ਮੀਨ ਅਸਲ ਵਿੱਚ ਜੋ ਉਹਨੇ ਪੇਚੇ ਆਪਣੇ ਭਾਈ ਜੀ ਨਹੀਂ ਕਿਹੜੀ ਵੀਡੀਓ ਜਿਹੜੀ ਉਹ ਹੀ ਸਟਿੰਜ ਵਾਲੀ ਵੀਡੀਓ ਜੋ ਵਾਇਰਲ ਹੋਈ ਹੈ ਸਭ ਕੋਲ ਲਗਾਈ ਦੀ ਹਾਂ ਉਹ ਵੀਡੀਓ ਮੈਨੂੰ ਦੱਸਦੀਆਂ ਇੱਕ ਨਾ ਮਾਜਾ ਬਲੌਗ ਦੀ ਵੀਡੀਓ ਸੀਗੀ ਮੇਰੀ ਵਾਇਰਲ ਹੋਈ ਸੀਗੀ ਉਹ ਇਹਨਾਂ ਦੇ ਸਟੇਜ ਤੇ ਮੇਰੀ ਵਾਇਰਲ ਹੋਈ ਸੀਗੀ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਬੇਟਾ ਤੂੰ ਸਾਡੇ ਨਾਲ ਕੰਮ ਕਰ ਲਾ ਮੈਂ ਇੱਕ ਬੰਦੇ ਕੋਲ ਲਾਡੀ ਭਾਜੀ ਕੋਲ ਕੰਮ ਕਰਦੀ ਸੀ ਇਹਨਾਂ ਨੇ ਕਦੀ ਮੈਨੂੰ ਗਿਫਟ ਦੇਣੇ ਕਦੀ ਕੋਸ਼ਿਸ਼ ਦੇਣੇ ਮਤਲਬ ਆਰਟਿਸਟ ਨੂੰ ਇਹਨਾਂ ਨੇ ਪੱਟਿਆ ਚਲੋ ਠੀਕ ਆ ਮੈਨੂੰ ਵੀ ਇਹ ਹੁੰਦਾ ਕਿ ਜਿੱਥੋਂ ਜ਼ਿਆਦਾ ਪੇਮੈਂਟ ਮਿਲ ਰਹੀ ਹੈ ਮੈਂ ਉੱਥੇ ਕੰਮ ਕਰੂੰਗੀ ਠੀਕ ਹੈ ਨਾ ਆਬਵੀਅਸਲੀ ਆਪਾਂ ਕੋਈ ਵੀ ਨੌਕਰੀ ਕਰਦੇ ਆਪਾਂ ਚਾਹਨੇ ਸਾਡੀ ਪ੍ਰੋਮੋਸ਼ਨ ਹੋਵੇ ਠੀਕ ਹੈ ਨਾ ਤੇ ਮੈਨੂੰ ਸੀਗਾ ਚਲੋ ਜ਼ਿਆਦਾ ਪੇਮੈਂਟ ਦੇ ਰਿਹਾ ਤੇ ਮੈਂ ਉਹਨਾਂ ਕੋਲ ਕੰਮ ਛੱਡ ਕੇ ਤੇ ਉਹਨਾਂ ਕੋਲ ਚਲੀ ਗਈ ਠੀਕ ਹੈ ਸੋਡੀ ਕੋਲ ਚਲੀ ਗਈ ਫਰੈਂਡ ਡੀਟੇਲ ਕੋਦਰ ਕੋਲ ਇਹਨਾਂ ਕੋਲ 3 3-4 ਸਾਲ ਕੰਮ ਕੀਤਾ ਇਹਨਾਂ ਨੂੰ ਕਮਾ ਕੇ ਦਿੱਤਾ ਇਹਨਾਂ ਨੂੰ ਤਾਂ ਕਮ ਸੇ ਕਮ ਸ਼ਰਮ ਚਾਹੀਦੀ ਹੈ ਨਾ ਕਿ ਤੁਸੀਂ ਮੇਰੀਆਂ ਵੀਡੀਓ ਪਾ ਕੇ ਮੈਨੂੰ ਫੇਰ ਲੱਗੇ ਹੋਏ ਬਦਨਾਮ ਕਰਨ ਉਪਰੋਂ ਤੁਸੀਂ ਪੇਜ ਤੇ ਵੀ ਲਿਖਤਾ ਸੀਗਾ ਆਪਣੇ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ ਇਸ ਵੀਡੀਓ ਦੇ ਨਾਲ ਤੁਸੀਂ ਕੁੜੀ ਦੇ ਨਾਲ ਖੜੇ ਹੋਣ ਦੀ ਬਜਾਏ ਇਹ ਕਰ ਤੁਸੀਂ ਇਹ ਵਾਲੇ ਕੁਐਸਚਨ ਉਹਨਾਂ ਨੂੰ ਕਰਿਓ ਕਿ ਜਦ 3 ਸਾਲ ਉਹਨੇ ਤੁਹਾਡੇ ਪਿੱਛੇ ਗੱਲ ਇਹ ਆ ਫਿਰ ਅੱਛਾ ਠੀਕ ਆ ਫਿਰ ਮੈਂ ਬਿਮਾਰ ਹੋ ਗਈ ਹਾਂ ਜੀ ਜੀ ਹਾਂ ਤੁਸੀਂ ਅੰਤ ਦੇ ਵਿੱਚ ਦੱਸ ਦੋ ਕਿ ਸਾਰੇ ਤੋਂ ਅਸੀਂ ਇਲਜ਼ਾਮਾਂ ਨਕਾਰ ਕੇ ਤੁਸੀਂ ਕੀ ਮੰਗ ਕਰਦੇ ਹੋ ਮੈਂ ਤਾਂ ਮੰਗ ਮੇਰੀ ਉਹੀ ਅੜੀ ਹੈ ਮੇਰੀ ਮੰਗ ਉਹੀ ਹੈ ਕਿ ਮੇਰਾ ਮੇਰੇ ਸੰਬੰਧ ਜਦੋਂ ਘਰੇ ਆਇਆ ਮੈਂ ਸੰਬੰਧੀ ਵੇਟ ਕਰਦੀ ਵੀ ਇਹ ਸੰਬੰਧ ਆ ਜਾਣ ਤੇ ਉਹ ਬੰਦੇ ਮੈਨੂੰ ਸਾਹਮਣੇ ਕਰਨ ਮੈਂ ਉਹ ਬੰਦੇ ਨੂੰ ਪਛਾਨਾਂ ਮੈਂ ਤੇ ਉਹਦੇ ਤੇ ਕੇਸ ਦਰਜ ਕੀਤਾ ਹੋਇਆ ਲਾਸਟ ਵਾਰ ਅੱਜ ਤੁਸੀਂ ਪੁਲਿਸ ਸਟੇਸ਼ਨ ਗਏ ਸੀ ਤੁਹਾਨੂੰ ਬੁਲਾਇਆ ਸੀ ਕਿ ਤੁਸੀਂ ਰਸਤੇ 'ਚ ਵਾਪਸ ਆ ਗਏ ਹੋ ਕੁਝ ਹਾਂਜੀ ਮੈਨੂੰ ਕਿਸੇ ਦਾ ਫੋਨ ਆਇਆ ਵਾ ਇੱਕ ਸੈਕੀਅਰਟੀ ਕੈਮਰਾਮੈਨ ਇੱਕ ਮਿੰਟ ਰੁਕੋ ਮੈਨੂੰ ਕਿਸੇ ਦਾ ਕਾਲ ਆਇਆ ਵਾ ਮੇਗਾ ਮੂਗਾ ਕਰਕੇ ਪਤਾ ਨਹੀਂ ਕੌਣ ਸੀ ਕਿ ਐਥੇ ਤੁਹਾਡੇ ਬਾਰੇ ਕੋਈ ਕੁੜੀ ਬਹੁਤ ਗਲਤ ਬੋਲਦੀ ਪਈ ਆ ਤੇ ਐਦਾ ਐਦਾ ਕਰਕੇ ਤੇ ਮੈਂ ਕਿਹਾ ਕਿ ਫੇਰ ਅਹੀਂ ਮੈਂ ਹਾਈਪਰ ਹੋ ਗਈ ਮੈਂ ਕਿਹਾ ਚੱਲ ਮੈਨੂੰ ਜਾਣਾ ਚਾਹੀਦਾ ਹਨਾ ਤੇ ਫੇਰ ਵੀ ਮੇਰੇ ਦਿਮਾਗ 'ਚ ਸੋਚਿਆ ਮੈਂ ਕਿਹਾ ਕਿ ਮੈਂ ਸਾਂ ਕਿਉਂ ਸਫਾਈਆਂ ਦਿੰਦੀ ਫਿਰਾਂ ਜਦ ਮੇਰਾ ਸਾਰੀਆਂ ਉੱਪਰ ਦੀ ਉੱਪਰ ਗੱਲਾਂ ਹੋ ਗਈਆਂ ਨੇ ਪਰਚਾ ਦਰਜ ਹੋ ਗਿਆ ਆ ਮੇਰਾ ਇਹਨਾਂ ਨਾਲ ਲੈਣਾ ਦੇਣਾ ਕੀ ਆ ਚਲੋ ਤੁਸੀਂ ਗਏ ਸੀ ਉੱਥੇ ਗੱਲ ਵੀ ਜੇ ਇਹਨਾਂ ਨੇ ਕੁਐਸਚਨ ਕੀਤੇ ਤੇ ਉਹਨਾਂ ਨੇ ਮੇਰਾ ਜਵਾਬ ਦੇ ਦਿਓ ਕਿ ਇਹ ਕੁੜੀ-ਕੁੜੀਆਂ ਨੂੰ ਇਹ ਕਹਿ ਦਿਓ ਕਿ ਤੁਹਾਡੇ ਕਰਕੇ ਹੀ ਕਰ ਰਹੀਆਂ ਮੈਂ ਠੀਕ ਆ ਔਰ ਤੁਸੀਂ ਜਦ ਬੰਦਿਆਂ ਨੂੰ ਇਹ ਗੱਲ ਕਹਿ ਦਿਓ ਕਿ ਜੇ ਤੁਸੀਂ ਕਮਿਸ਼ਨਾਂ ਖਾਣੀਆਂ ਜਾਣਦੇ ਹੋ ਨਾ ਇੰਨੀ-ਇੰਨੀ ਮੋਟੀਆਂ ਗੁੱਪ ਦੋ-ਦੋ ਲੱਖ ਰੁਪਏ ਲੈਣੇ ਹੋ ਤੇ ਕੁੜੀਆਂ ਨੂੰ ਝੁੰਗਾ-ਝੁੰਗਾ ਵੰਡਦੇ ਹੋ ਤੁਸੀਂ ਉਹ ਉਹ ਕੁੜੀਆਂ ਦੇ ਪੈਰਾਂ ਤੋਂ ਕਮਾਈਆਂ ਹੁੰਦੀਆਂ ਵਾ ਜਿਹਦੇ ਖਿਲਾਫ ਤੁਸੀਂ ਅੱਜ ਖ ਜੀ ਜਿਹੜੇ ਵਾਪਸ ਆਏ ਹੋ ਮੈਂ ਰਸਤੇ 'ਚੋਂ ਵਾਪਸ ਆ ਗਈ ਸੀ ਇੱਕ ਉਹਨਾਂ ਦਾ ਲਾਸਟ ਇੱਕ ਕੈਲੀਗੇਸ਼ਨ ਕੀ ਹੋ ਰਹੀ ਕਿ ਤੁਸੀਂ ਕੱਲ ਕਿਹਾ ਸੀ ਕਿ ਸਾਨੂੰ ਉੱਥੇ ਜਿਹੜੇ ਚੇਂਜਿੰਗ ਰੂਮ ਨਹੀਂ ਮਿਲਦੇ ਕੱਪੜੇ ਤੁਸੀਂ ਹਾਂਜੀ ਹਾਂਜੀ ਬਿਲਕੁਲ ਨਹੀਂ ਮਿਲਦੇ ਕਿ ਸਾਰਾ ਕੰਮ ਤੁਹਾਡਾ ਹੀ ਹੁੰਦਾ ਸਾਡਾ ਕੋਈ ਨਹੀਂ ਹੁੰਦਾ ਇਹ ਵੀ ਉਹਨਾਂ ਨੇ ਜ਼ਿਕਰ ਕੀਤਾ ਕਿੱਦਾਂ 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 ਜਿਹੜੇ ਤੁਸੀਂ ਕਹੇ ਕੱਪੜੇ ਸਾਨੂੰ ਆਪਣੇ ਲੈ ਕੇ ਜਾਣਾ ਪੈਂਦੇ ਨੇ ਕਿ ਸਾਡਾ ਆਪਣਾ ਹੁੰਦਾ ਜੀ ਜਿਹੜੇ ਚੇਂਜਿੰਗ ਰੂਮ ਵਗੈਰਾ ਸੀ ਆਪਣੇ ਲੈ ਕੇ ਜੰਨੇ ਆਪਣਾ ਸਟਾਫ ਲੈ ਕੇ ਜੰਨੇ ਨਾਲ ਉਹ ਕਹਿੰਦੇ ਕਿ ਇਹ ਕੰਮ ਤੁਹਾਡਾ ਹੀ ਹੁੰਦਾ ਸਾਡਾ ਅੱਛਾ ਸਾਡਾ ਹੁੰਦਾ ਓਕੇ ਠੀਕ ਹੈ ਤੇ ਜਦੋਂ ਦੇ ਜੀ ਤੁਸੀਂ ਇਹ ਕੁਐਸਚਨ ਕਰਿਓਗੇ ਤਾਂ ਕਿ ਉਹ ਕਹਿੰਦੀ ਆ ਕਿ ਜਦੋਂ ਕੁੜੀਆਂ ਦੇ ਚੇਂਜਿੰਗ ਰੂਮ ਉਦੋਂ ਭਾਂਡੇ ਨਹੀਂ ਹੁੰਦੇ ਸੀ ਕੁੜੀਆਂ ਵਾਸਤੇ ਕਿ ਕੁੜੀਆਂ ਦੀ ਉਦੋਂ ਸਿਕਿਉਰਿਟੀ ਨਹੀਂ ਹੁੰਦੀ ਸੀ ਕੁੜੀਆਂ ਨੂੰ ਖਾਣ ਨੂੰ ਨਹੀਂ ਦਿੱਤਾ ਜਾਂਦਾ ਸੀ ਭੁੱਖੀਆਂ ਬਿਠਾਈ ਰੱਖਦੇ ਸੀ ਉਹ ਕੁੜੀਆਂ ਨੇ ਆਪਦੀ ਉਹਦੇ ਵਾਸਤੇ ਕੰਫਰਟੇਬਲ ਵਾਸਤੇ ਕੈਬਿਨ ਇੱਕ ਕੁੜੀ ਨੇ ਲੈ ਲਿਆ ਰਿਸੋਰਿਸ ਦੂਜੀ ਨੇ ਲੈ ਲਿਆ ਰਿਸੋਰਿਸ ਤੀਜੀ ਨੇ ਲੈ ਲਿਆ ਪੇੜ ਚਾਲ ਜਿਹਨੂੰ ਕਹਿੰਦੇ ਆ ਲੈ ਲਿਆ ਸਾਰਿਆਂ ਨੇ ਮੈਂ ਅਗਲਾ ਕਹਿੰਦੀ ਕਿਸ ਤਰ੍ਹਾਂ ਦੇ ਦੋ ਜਿਸ ਤਰ੍ਹਾਂ ਤੁਹਾਡੇ ਖਲਾਫ ਬਹੁਤ ਸਾਰੇ ਮਾਮਲੇ ਹੋ ਗਏ ਨੇ ਕੀ ਤੁਹਾਡੇ ਸਪੋਰਟ ਚ ਕੋਈ ਹੈਗਾ ਵਾ ਤੁਹਾਡੀਆਂ ਅੱਖਾਂ ਚੋਂ ਵੀ ਦੇਖਣ ਨੂੰ ਮਿਲ ਰਿਹਾ ਆ ਤੁਹਾਡਾ ਵੀ ਭਾਵੁਕ ਲੱਗ ਰਿਹਾ ਹੈ ਅਗਲਾ ਹੁਣ ਤੁਹਾਡਾ ਕਿਸ਼ਟ ਹੈ ਜ਼ਬਰਦਸਤੀ ਰਮਾ ਨਹੀਂ ਨਹੀਂ ਉਹ ਦੇਖ ਤੁਸੀਂ ਜ਼ਬਰਦਸਤੀ ਥੋੜੀ ਤੁਸੀਂ ਨਹੀਂ ਹੁਣ ਅਗਲੇ ਤੁਸੀਂ ਕੀ ਸੋਚ ਆ ਕੇ ਕਿਉਂਕਿ ਅਗਲਾ ਤੁਹਾਡੇ ਭੂਮਿਕਾ ਬਾਰੇ ਵੀ ਆ ਕਿਉਂਕਿ ਤੁਸੀਂ ਇਸ ਤਰ੍ਹਾਂ ਦੇ ਸਟੈਪ ਤੇ ਆ ਗਏ ਹੋ ਮੈਂ ਉਸ ਬੰਦੇ ਤੋਂ ਤਾਂ ਦੇਖੋ ਮੇਰੀ ਪਹਿਲੀ ਗੱਲ ਤਾਂ ਮੇਰੀ ਇਹਨਾਂ ਦੇ ਨਾਲ ਇਹਨਾਂ ਦੇ ਨਾਲ ਹੈ ਹੀ ਨਹੀਂ ਸੀ ਮੈਂ ਤਾਂ ਸਿਕਿਉਰਟੀ ਦੀ ਗੱਲ ਕੀਤੀ ਸੀ ਉਹ ਤਾਂ ਸਾਰਿਆਂ ਨੇ ਦੇਖਿਆ ਵੀਡੀਓ ਚ ਕਿੰਨੀ ਕੁ ਸਿਕਿਉਰਟੀ ਸੀ ਕਿੰਨੀ ਕੁ ਨਹੀਂ ਸੀ ਠੀਕ ਆ ਤੇ ਦੂਜੀ ਰਹਿੰਦੀ ਗੱਲ ਇਹ ਆ ਕਿ ਮੈਂ ਉਹਦੇ ਤੇ ਕੇਸ ਕੀਤਾ ਹੋਇਆ ਆ ਤੇ ਮੈਂ ਤਾਂ ਆਪ ਦੀ ਸੈਲਫ ਰਿਸਪੈਕਟ ਦਾ ਬਦਲ ਲੈਣਾ ਮਾਨ ਨਹੀਂ ਦਾ ਮੈਂ ਪਰਚਾ ਦਰਜ ਕੀਤਾ ਹੋਇਆ ਆ ਮੈਂ ਸਟੈਂਡ ਲਿੱਤਾ ਹੋਇਆ ਵਾ ਦਿੱਤਾ ਹੋਇਆ ਮੈਂ ਮਰਦੀ ਮਰ ਜੂਗੀ ਮੈਂ ਆਪ ਦਾ ਬਿਆਨ ਨਹੀਂ ਬਦਲਦੀ ਪੈਸਿਆਂ ਕਰਕੇ ਵੀ ਬਸ ਚਲੋ ਥੈਂਕ ਯੂ ਥੈਂਕ ਯੂ